ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Beutique ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਆ। ਅੱਜ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਪਿਆਰੀ, ਬਹੁਤ ਹੀ ਸੋਹਣੀ ਜਿਹੀ ਲੈ ਕੇ ਆਏ ਹਾਂ। ਅੱਜ ਜਿਹੜੀ ਕਲੈਕਸ਼ਨ ਰਹੂਗੀ, ਪਿਓਰ ਵੈਲਵਟ ਰਹੂਗੀ। ਬਹੁਤ ਡਿਮਾਂਡ ਆ ਪਿਓਰ ਕੋਟਰਾਈਜ਼ ਦੀ, ਪਿਓਰ ਵੈਲਵਟ ਦੀ। ਇਸ ਟਾਈਮ ਪੂਰੇ ਜ਼ੋਰਾਂ ਤੇ ਡਿਮਾਂਡ ਜਾਣੀ ਕਿ ਚੱਲ ਰਹੀ ਆ। ਕੋਟਰਾਈਜ਼ ਦੀਆਂ ਵੀਡੀਓ ਤਾਂ ਆਪਣੀਆਂ ਆ ਹੀ ਰਹੀਆਂ ਨੇ ਲਗਾਤਾਰ, ਦੁਪੱਟਿਆਂ ਨਾਲ ਵੀ, ਵਿਦਆਊਟ ਦੁਪੱਟਾ ਵੀ, ਬਟ ਅੱਜ ਫੇਰ ਮੈਂ ਥੋੜੇ ਜਿਹੇ ਪੀਸ ਤੁਹਾਨੂੰ ਇਹਦੇ ਵਿੱਚ ਵੀ ਸ਼ੋਅ ਕਰੂੰਗੀ, ਕਿਉਂਕਿ ਕਾਫੀ ਭੈਣਾਂ ਦੀ ਡਿਮਾਂਡ ਹੈਗੀ ਆ ਜਿਹੜੀਆਂ ਆਪਣੇ ਨਾਲ ਨਿਊ ਜੁੜੀਆਂ ਨੇ, ਠੀਕ ਹੈ ਜੀ। ਤੇ ਵੈਲਵਟ ਦੇ ਦੋ ਸੈੱਟ ਆਏ ਨੇ ਆਪਣੇ ਕੋਲੇ, ਬਹੁਤ ਸੋਹਣੇ ਆਏ ਨੇ, ਬਹੁਤ ਹੀ ਪਿਆਰੇ, ਠੀਕ ਹੈ। ਇਹਦੇ ਵਿੱਚ ਜਿੰਨੇ ਸੂਟ ਹੋ ਸਕੇ ਓਨੇ ਦਵਾਂਗੇ, ਕਿਉਂਕਿ ਇਹਦੀ ਡਿਮਾਂਡ ਕਾਫੀ ਜ਼ਿਆਦਾ। ਕਲਰ ਇੰਨੇ ਸੋਹਣੇ ਆਏ ਨੇ। ਇੱਕ ਤਾਂ ਸੈੱਟ ਆਇਆ ਓਲਡ ਏਜ, ਜਿਵੇਂ ਕਿ ਲਾਈਟ ਜਿਹੇ ਕਲਰਾਂ ਦੇ ਵਿੱਚ, ਇੱਕ ਆਪਣੇ ਕੋਲ ਆਇਆ ਡਾਰਕ ਚਾਰਟ ਦੇ ਵਿੱਚ। ਤੇ ਜਦੋਂ ਇਹ ਦਿਖਣੇ ਆ ਤਾਂ ਸਾਰੀਆਂ ਭੈਣਾਂ ਨੇ ਆਰਡਰਸ ਬਹੁਤ ਦੇਣੇ ਆ, ਕਿਉਂਕਿ ਡਿਮਾਂਡ ਇਹ ਵਾਲੇ ਸੈੱਟਾਂ ਦੀ ਸਾਡੀ ਬਹੁਤ ਜ਼ਿਆਦਾ ਰਹੀ ਆ। ਤੇ ਚਲੋ ਜੀ, ਜ਼ਿਆਦਾ ਗੱਲਾਂ ਨਹੀਂ ਕਰਦੀ, ਦਿਖਾਉਣੀ ਆ ਅੱਜ ਦੇ ਸੋਹਣੇ ਸੋਹਣੇ ਜਿਹੇ ਪ੍ਰਿੰਟ ਸੂਟ, ਉਹ ਵੀ ਪਿਓਰ ਵੈਲਵਟ ਤੇ ਪਿਓਰ ਕੋਟਰਾਈਜ਼। ਕੋਟਰਾਈਜ਼ ਸਾਰੀ ਟਿਸਟਾ ਬ੍ਰਾਂਡ ਦੀ ਰਹੂਗੀ, ਬਹੁਤ ਪਿਆਰੀ, ਬਹੁਤ ਹੀ ਸੋਹਣੀ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਆ ਜਿਹੜੀ ਉਹ ਕਿੱਦਾਂ ਦੀ ਲੱਗਦੀ ਆ। ਤੇ ਚਲੋ ਜੀ, ਦਿਖਾਉਂਦੇ ਆ ਅੱਜ ਦੇ ਪ੍ਰਿੰਟ ਸੂਟ। ਲਓ ਜੀ, ਪਹਿਲਾਂ ਮੈਂ ਨਾ ਥੋੜੇ ਜਿਹੇ ਕੋਟਰਾਈਜ਼ ਦੇ ਪ੍ਰਿੰਟ ਦਿਖਾ ਦਾਂ ਤੁਹਾਨੂੰ, ਜਿਹੜੇ ਆਪਣੇ ਕੋਲ ਨਿਊ ਆਏ ਨੇ। ਆ ਲਓ, ਜਿਹੜੇ ਆਪਣੇ ਰੈਗੂਲਰ ਚੱਲ ਰਹੇ ਨੇ। ਇਹ ਕੋਟਰਾਈਜ਼ ਦੇ ਵੈਲਵਟ ਸਾਰੀ ਨਿਊ ਆ, ਕੋਟਰਾਈਜ਼ ਦੇ ਪ੍ਰਿੰਟ। ਜਿਹੜੀਆਂ ਨਵੀਆਂ ਭੈਣਾਂ ਮੈਚਿੰਗ ਸੂਟ ਭਾਲਦੀਆਂ ਸੀ, ਟਿਸਟਾ ਬ੍ਰਾਂਡ ਆ, ਬਿਲਕੁਲ ਲਾਈਟ weight ਵਾਲੀ ਕੋਟਰਾਈਜ਼ ਰਹੂਗੀ, ਠੀਕ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ ਆਈ ਆ, ਬਹੁਤ ਪਿਆਰਾ ਪ੍ਰਿੰਟ ਰਹੂਗਾ ਇਹ। ਤੇ ਜਿਹੜਾ ਮੈਂ ਪ੍ਰਿੰਟ ਹੁਣ ਤੁਹਾਨੂੰ ਦਿਖਾਉਣ ਲੱਗੀ ਆ, ਦੇਖੋ ਇਹਦੀ ਪ੍ਰਿੰਟਿੰਗ। ਟਿਸਟਾ ਦਾ ਬ੍ਰਾਂਡ ਆ, ਸਭ ਤੋਂ ਟੌਪ ਦਾ ਲਕਸ਼ਮੀ ਬ੍ਰਾਂਡ। ਟਿਸਟਾ ਦੀ ਦੇਖੋ ਕ੍ਰੀਏਸ਼ਨ ਆ ਇਹ ਸਾਰਾ ਤੁਹਾਨੂੰ ਮਿਲੂਗੀ ਲਕਸ਼ਮੀ ਫੈਬਰਿਕ। ਬਹੁਤ ਪਿਆਰਾ ਓਰੀਜਨਲ ਕੋਟਰਾਈਜ਼ ਰਹੂਗੀ ਲਕਸ਼ਮੀ ਬ੍ਰਾਂਡ ਦੀ, ਬਹੁਤ ਪਿਆਰੀ ਸਟੈਂਪਿੰਗ ਤੁਹਾਨੂੰ ਨਾਲ ਮਿਲੂਗੀ ਤੇ ਓਰੀਜਨਲ ਆ, ਬਿਲਕੁਲ ਲਾਈਟ weight। ਜਿਹੜੀਆਂ ਭੈਣਾਂ ਹੈਵੀ ਨੇ ਨਾ, ਡਰਦੀਆਂ ਰਹਿੰਦੀਆਂ ਨੇ ਵੀ ਅਸੀਂ ਕੋਟਰਾਈਜ਼ ਨਹੀਂ ਵੀਅਰ ਕਰਨੀ, ਮੋਟੀ ਮੋਟੀ ਜਿਹੀ ਹੁੰਦੀ ਆ ਤੇ ਅਸੀਂ ਹੋਰ ਭਾਰੇ ਲੱਗਦੇ ਆ, ਤਾਂ ਤੁਸੀਂ ਹੁਣ ਬੇਫਿਕਰ ਹੋ ਕੇ ਕੋਟਰਾਈਜ਼ ਪਾ ਸਕਦੇ ਹੋ। ਇਸ ਸੀਜ਼ਨ ਦੇ ਵਿੱਚ ਇੰਨਾ ਸੋਹਣਾ ਫੈਬਰਿਕ ਆਇਆ, ਇੰਨਾ ਪਿਆਰਾ ਆਇਆ, ਪੂਰੇ ਸਰਦਾਰੀ ਲੁੱਕ ਦੇ ਪੀਸ ਇਹ ਹੈਗੇ ਨੇ। ਦੁਪੱਟੇ ਨਾਲ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਗੁਰਦੁਆਰਾ ਸਾਹਿਬ ਲਈ ਸਿੰਪਲ, ਸੋਬਰ ਤੇ ਵਧੀਆ ਹਨਾ ਪੀਸ ਭਾਲਦੀਆਂ ਨੇ ਵੀ ਸੋਹਣੇ ਹੋਣ, ਗ੍ਰੇਸਫੁਲ ਹੋਣ, ਤਾਂ ਤੁਸੀਂ ਵੀ ਇਹਨਾਂ ਵਿੱਚੋਂ ਆਰਾਮ ਦੇ ਨਾਲ ਆਪਣੇ ਸੂਟ ਕਰ ਸਕਦੇ ਹੋ। ਇੱਕ ਤਾਂ ਬ੍ਰਾਂਡ ਦੀ ਕਲੈਕਸ਼ਨ ਆ, ਦੂਜੀ ਇੰਨੀ ਸੋਹਣੀ ਆ, ਜਦੋਂ ਸੂਟ ਬਣ ਕੇ ਰੈਡੀ ਹੋ ਗਿਆ ਨਾ, ਅਸਲੀ ਲੁੱਕ ਸੂਟ ਦੀ ਉਦੋਂ ਆਉਣੀ ਆ, ਠੀਕ ਹੈ ਜੀ। ਸੋ ਤੁਸੀਂ ਆਪਣੇ ਬੇਫਿਕਰ ਹੋ ਕੇ ਇਹਨਾਂ ਦੇ ਆਰਡਰ ਦਿਓ। ਨਾਲ ਇਹਦੀ ਹੈਗੀ ਦੇਖੋ ਕਰੀਮ ਕਲਰ ਦੀ ਪਿਓਰ ਕੋਟਰਾਈਜ਼ ਦੀ ਬਾਟਮ, ਸੇਮ ਫੈਬਰਿਕ ਬਾਟਮ ਦਾ ਰਹੂਗਾ, ਸੇਮ ਹੀ ਰਹੂਗਾ ਜੀ ਸ਼ਰਟ ਦਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ 1।
ਇੱਕ ਨੰਬਰ ਇਹ ਵਾਲਾ ਸੂਟ ਰਹੂਗਾ। ਇਹਨਾਂ ਨਾਲ ਤੁਸੀਂ ਦੁਪੱਟੇ ਕੋਈ ਵੀ ਡਾਈ ਕਰਵਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਲੱਗੂਗਾ। ਤੁਸੀਂ WhatsApp ਤੇ ਮੇਰੇ ਨਾਲ ਕੰਟੈਕਟ ਕਰਕੇ ਦੱਸ ਸਕਦੇ ਹੋ ਜਿੱਦਾਂ ਦਾ ਵੀ ਦੁਪੱਟਾ ਰੈਡੀ ਕਰਵਾਉਣਾ। ਚਨੂਨ ਦਾ ਕਰਵਾਉਣਾ, ਚਨੂਨ ਦਾ ਹੋ ਜਾਊਗਾ, ਮਸਲੀਨ ਵਗੈਰਾ ਦਾ ਕਰਵਾਉਣਾ, ਮਸਲੀਨ ਵਗੈਰਾ ਦਾ ਹੋਊ, ਜਿੱਦਾਂ ਦਾ ਵੀ ਕਹੋਗੇ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਆ। ਦੋ ਕਲਰ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਨੇ ਤੇ ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਇਹਦੇ ਵਿੱਚ ਤਾਂ ਹੈਗਾ ਥੋੜਾ ਜਿਹਾ ਬਲੈਕ ਵਾਈਟ ਦਾ ਕੰਬੀਨੇਸ਼ਨ, ਜਿਹੜਾ ਆਹ ਵਾਲਾ ਪੀਸ ਆ, ਬਹੁਤ ਸੋਹਣਾ, ਬਹੁਤ ਪਿਆਰਾ। ਨੈਕਸਟ ਵਾਲੇ ਦੇ ਵਿੱਚ ਹੈਗਾ ਵਾ ਮਹਿਰੂਨੀ ਚੈਰੀ ਜਿਹਾ, ਇਹ ਵੀ ਪੀਸ ਬਹੁਤ ਸੋਹਣਾ। ਜਿਹੜੀ ਮਰਜ਼ੀ ਇਸ ਚ ਵੇਅਰ ਕਰੋ, ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਨਾਲ ਥੋੜਾ ਜਿਹਾ ਟਾਈ ਡਾਈ ਜਿਹਾ ਦੁਪੱਟਾ ਆਪਾਂ ਇਹਦੇ ਨਾਲ ਰੈਡੀ ਕਰਾਂਗੇ ਜੇ ਕਰਾਂਗੇ, ਹਨਾ। ਬੇਸ ਉਹਦਾ ਬਿਲਕੁਲ ਕਰੀਮ ਰੱਖ ਕੇ ਵਿੱਚ ਇਹਦੇ ਨਾਲ ਦਾ ਸੇਮ ਕਲਰ ਇੱਕ ਦੋ ਵਿੱਚ ਪਾ ਕੇ ਥੋੜਾ ਥੋੜਾ ਟਾਈ ਡਾਈ ਕਰਕੇ ਬਹੁਤ ਸੋਹਣਾ, ਯਾਨੀ ਕਿ ਵਧੀਆ ਪੀਸ ਇਹ ਰੈਡੀ ਹੋਊਗਾ। ਬਸ ਤੁਸੀਂ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜਾ ਵੀ ਪੀਸ ਤੁਹਾਨੂੰ ਚਾਹੀਦਾ ਵਾ। ਇਹਦਾ ਨੰਬਰ ਰਹੂਗਾ ਜੀ 2। 2 ਨੰਬਰ ਇਹ ਵਾਲਾ ਪੀਸ ਰਹੂ। ਇਹਦੇ ਨਾਲ ਵੀ ਸੇਮ ਤੁਹਾਨੂੰ ਬਾਟਮ ਮਿਲੂਗੀ, ਠੀਕ ਹੈ ਜੀ। ਸੇਮ ਇਹਦੇ ਨਾਲ ਬਾਟਮ ਰਹੂਗੀ। ਨੰਬਰ ਇਹ ਵਾਲੇ ਪੀਸ ਦਾ ਰਹੂਗਾ ਜੀ 2। ਫਟਾਫਟ, ਸਿਰਫ ਦੋ ਹੀ ਪੀਸ ਆ ਸਾਡੇ ਕੋਲੇ, ਇਹਨਾਂ ਵਿੱਚੋਂ ਮਤਲਬ ਕਿ ਵੱਧ ਨਹੀਂ ਹੈਗੀ। ਵੈਲਵਟ ਦੇ ਵਿੱਚ ਤੁਹਾਨੂੰ ਰਿਪੀਟ ਹੈਗੀ ਹੈ ਸਾਡੇ ਕੋਲ, ਜਿੰਨੇ ਮਰਜ਼ੀ ਸੂਟਾਂ ਦੀ ਬੁਕਿੰਗ ਦੇ ਦਿਓ, ਮਤਲਬ ਕਿ ਜਿੰਨੇ ਸਾਤੋਂ ਉਹਦੇ ਹੋ ਸਕੇ ਓਨੇ ਅਸੀਂ ਲਵਾਂਗੇ ਉਹਦੇ ਆਰਡਰ, ਬਟ ਇਹਦੇ ਨਹੀਂ। ਇਹਦਾ ਜਸਟ ਸਾਡੇ ਕੋਲ ਸਿੰਗਲ ਸਿੰਗਲ ਪੀਸ ਆ, ਸੋ ਜਿੰਨਾ ਭੈਣਾਂ ਦੇ ਪਹਿਲਾਂ ਆਰਡਰ ਆ ਗਏ, ਉਹਨਾਂ ਨੂੰ ਮਿਲ ਜਾਣਗੇ। ਇਹ ਜਿਵੇਂ ਲਾਈਟ ਚਾਰਟ ਆ ਮੰਮੀਆਂ ਲਈ ਵੀ ਤੁਸੀਂ ਲੈਣਾ, ਆਪਦੀ ਮਦਰ ਲਈ ਲੈਣਾ, ਇੱਕ ਤਰ੍ਹਾਂ ਦਾ ਗਿਫਟ ਤੋਹਫਾ ਹੋ ਜੀ। ਇੰਨਾ ਸਕੂਨਦਾਰ ਕੱਪੜਾ, ਇੰਨਾ ਲਾਈਟ weight, ਜਿਵੇਂ ਭੈਣਾਂ ਕਾਟਨ ਦੇ ਵਿੱਚ ਕਹਿੰਦੇ ਨੇ ਬਿਲਕੁਲ ਪਾਈ ਹੋਈ ਦਾ ਪਤਾ ਨਾ ਲੱਗੇ, ਉਸੇ ਤਰ੍ਹਾਂ ਹੀ ਇਹ ਬਿਲਕੁਲ ਆਈ ਆ ਲਾਈਟ weight pure ਕੋਟਰਾਈਜ਼, ਜਿਹਦਾ ਪਾਈ ਹੋਈ ਦਾ ਜਮਾ ਪਤਾ ਨਹੀਂ ਲੱਗਣਾ, ਪਰ ਨਿੱਘ ਉਹਨੇ ਓਨਾ ਹੀ ਦੇਣਾ। ਪਿਓਰ ਵਧੀਆ ਕੋਟਰਾਈਜ਼, ਮੋਟੀ ਤੋਂ ਮੋਟੀ ਤੋਂ ਵੀ ਵੱਧ ਨਿੱਘ ਦਊਗੀ, ਬਿਲਕੁਲ ਲਾਈਟ weight, ਜਿਵੇਂ ਪਸ਼ਮੀਨੇ ਦੀ ਰਿਕੁਆਇਰ ਆ, ਬਿਲਕੁਲ ਲਾਈਟ weight same ਸਭ ਤੋਂ ਟੌਪ ਦੇ ਬ੍ਰਾਂਡ ਨੇ ਬਣਾਈ ਆ ਤੁਹਾਡੇ ਲਈ, ਬਿਲਕੁਲ ਲਾਈਟ weight, ਬਹੁਤ ਪਿਆਰੀ, ਬਹੁਤ ਸੋਹਣੀ। ਤੇ ਇੱਕ ਤੁਹਾਨੂੰ ਡਾਰਕ ਚਾਰਟ ਦਿਖਾ ਦਿੰਨੀ ਆ ਇਹਦੇ ਵਿੱਚ ਹੀ। ਆ ਲਓ ਜੀ, ਬਲੈਕ ਕਲਰ ਦੇ ਨਾਲ ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਫਟਾਫਟ ਆਰਡਰ ਕਰ ਦਿਓ ਜਿੰਨਾ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਨੇ। ਨਾਲ ਇਹਦੇ ਸੇਮ ਰਹੂਗੀ self printed bottom, black colour ਦੀ ਹੋਈ ਸੈਲਫ ਪ੍ਰਿੰਟਡ ਬਾਟਮ ਰਹੂਗੀ, ਬਹੁਤ ਸੋਹਣੀ, ਬਹੁਤ ਪਿਆਰੀ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 3। 3 ਨੰਬਰ ਸੂਟ ਰਹੂਗਾ। ਚੈੱਕ ਕਰ ਲਓ ਪੀਸ ਦੀ ਗ੍ਰੇਸ ਕਿੰਨੀ ਸੋਹਣੀ, ਕਿੰਨੀ ਪਿਆਰੀ ਆ। ਕੋਈ ਵੀ ਪੀਸ ਛੱਡਣ ਵਾਲਾ ਨਹੀਂ ਹੈਗਾ ਅੱਜ ਦੀ ਵੀਡੀਓ ਦਾ, ਕੋਈ ਵੀ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ। ਇਹ ਮਿਲੂਗਾ ਤੁਹਾਨੂੰ ਬਲੂ ਕਲਰ ਦੇ ਵਿੱਚ। ਆ ਲਓ ਜੀ, ਬਲੂ ਕਲਰ ਮਿਲੂਗਾ ਇਹਦਾ ਸੇਮ, ਨਾਲ ਇਹਦੇ ਬਾਟਮ ਮਿਲੂਗੀ ਜੀ।
ਬਲੂ ਕਲਰ ਦੀ ਵੀ। ਸਭ ਤੋਂ ਵਧੀਆ ਘਰ ਦੀ ਫੈਬਰਿਕ ਆ, ਬੇਫਿਕਰ ਹੋ ਕੇ ਤੁਸੀਂ ਚੱਕਣਾ, ਫੈਬਰਿਕ ਬਾਰੇ ਬਿਲਕੁਲ ਨਹੀਂ ਸੋਚਣਾ। ਪ੍ਰਾਈਸ ਵੀ ਘੱਟ ਤੋਂ ਘੱਟ ਦੇ ਰਹੇ ਆ, ਸੋ ਫਟਾਫਟ ਲੈ ਕੇ ਆਰਡਰ। ਜਿਨ੍ਹਾਂ ਭੈਣਾਂ ਨੇ ਸਕਰੀਨਸ਼ਾਟ ਲੈਣੇ, ਸਕਰੀਨਸ਼ਾਟ ਲੈ ਲਓ। ਜਿਨ੍ਹਾਂ ਨੇ ਨੰਬਰਿੰਗ ਭੇਜਣੀ ਆ, ਨੰਬਰ ਭੇਜ ਸਕਦੇ ਹੋ। ਸੂਟ ਦਾ ਨੰਬਰ ਰਹੂਗਾ ਜੀ 4, 4 ਨੰਬਰ ਸੂਟ ਰਹੂਗਾ। ਸਟਿਚਿੰਗ ਕਰਕੇ ਲੈਣਾ, ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਵਿਦਆਊਟ ਸਟਿਚਿੰਗ ਮੰਗਵਾਉਣਾ, ਵਿਦਆਊਟ ਸਟਿਚਿੰਗ ਮੰਗਵਾਓ। ਦੁਪੱਟਾ ਨਾਲ ਰੈਡੀ ਕਰਵਾਉਣਾ, ਉਹਦੇ ਲਈ ਤੁਹਾਨੂੰ ਫਿਰ 2-4 ਦਿਨ ਦੇਣੇ ਪੈਂਦੇ ਆ। ਇਹ ਨਹੀਂ ਅੱਜ ਤੁਸੀਂ ਦੁਪੱਟੇ ਦਾ ਆਰਡਰ ਦਿੱਤਾ ਤੇ ਕੱਲ੍ਹ ਨੂੰ ਕਹੋ ਡਿਸਪੈਚ ਹੋ ਜੂ, ਇਦਾਂ ਨਹੀਂ ਹੁੰਦਾ ਜੀ। ਇੱਕ ਅੱਧਾ ਦਿਨ ਡਾਈਆਂ ਨੇ, ਹੁਣ ਸੁੱਕਦੀਆਂ ਵੀ ਨਹੀਂ ਛੇਤੀ, ਸੋ ਉਹਦੇ ਕਰਕੇ ਇੱਕ ਦੋ ਦਿਨ ਫਿਰ ਕੋਰੀਅਰ ਸਾਡੇ ਕੋਲੋਂ ਲੇਟ ਜਾਂਦਾ, ਠੀਕ ਹੈ। ਇਸ ਲਈ ਜਦੋਂ ਵੀ ਤੁਸੀਂ ਇਸ ਤਰ੍ਹਾਂ ਮੰਗਵਾਉਣਾ ਤਾਂ ਤੁਸੀਂ ਆਪਣਾ ਬੇਫਿਕਰ ਹੋ ਕੇ ਆਰਡਰ ਮੰਗਵਾ ਸਕਦੇ ਹੋ। ਹਾਂ, ਦੁਪੱਟਾ ਜਾਂ ਤੁਸੀਂ ਬਾਅਦ ਦੇ ਵਿੱਚ ਕਹਿ ਸਕਦੇ ਹੋ ਅਸੀਂ ਇਹਦੀ ਕਟਿੰਗ ਕਰ ਲਾਂਗੇ, ਦੁਪੱਟਾ ਬਾਅਦ ਦੇ ਵਿੱਚ ਭੇਜ ਦਾਂਗੇ। ਜੇ ਕਿਸੇ ਭੈਣ ਨੂੰ ਜ਼ਿਆਦਾ ਕਾਹਲੀ ਆ ਵੀ ਅਸੀਂ ਸਟਿਚ ਕਰਵਾਉਣਾ ਸੂਟ, ਸਾਨੂੰ ਜਲਦੀ ਦੇ ਦਿਓ, ਤਾਂ ਅਸੀਂ ਤੁਹਾਨੂੰ ਜਲਦੀ ਪਹਿਲਾਂ ਸੂਟ ਸੈਂਡ ਕਰ ਦਾਂਗੇ, ਇਹਦੀ ਕਟਿੰਗ ਰੱਖ ਲਾਂਗੇ। ਦੁਪੱਟਾ ਤੁਹਾਡੇ ਕੋਲ ਜਦੋਂ ਤੁਹਾਡਾ ਸੂਟ ਸਟਿਚ ਹੋਣਾ, ਇੱਕ ਦੋ ਦਿਨਾਂ ਬਾਅਦ ਪਹੁੰਚ ਜਾਊਗਾ, ਠੀਕ ਹੈ ਜੀ। ਇਦਾਂ ਤੁਸੀਂ ਕਰ ਸਕਦੇ ਹੋ। ਨੈਕਸਟ ਵਾਲਾ ਜਿਹੜਾ ਹੈਗਾ ਜੀ ਮਹਿਰੂਨ ਸ਼ੇਡ, ਇਹ ਵੀ ਕਲਰ ਬਹੁਤ ਸੋਹਣਾ, ਕਲਰ ਤੁਸੀਂ ਬਹੁਤ ਸੋਹਣਾ, ਆਹ ਵਾਲਾ ਪ੍ਰਿੰਟ ਹੀ ਬਹੁਤ ਸੋਹਣਾ ਆਇਆ ਜਿਹੜਾ ਇਹ ਡਾਰਕ ਚਾਰਟ ਦੇ ਉੱਪਰ ਆਇਆ। ਫਟਾਫਟ ਬਸ ਤੁਸੀਂ ਆਪਣਾ ਸਕਰੀਨਸ਼ਾਟ ਲੈਣਾ ਤੇ ਆਰਡਰ ਕਰਨਾ। ਆ ਲਓ ਪੀਸ ਦੇਖੋ ਤੁਸੀਂ ਆਪਣਾ ਕਿਹੜਾ ਸਿਲੈਕਟ ਕਰੋਗੇ, ਇੰਨੇ ਸੋਹਣੇ ਪੀਸ ਨੇ। ਇਹ ਵੀ ਪੀਸ ਬਹੁਤ ਸੋਹਣਾ, ਬਹੁਤ ਪਿਆਰਾ ਮਹਿਰੂਨ ਸ਼ੇਡ ਆ, ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਇਹਦੇ ਸੇਮ ਮਹਿਰੂਨ ਕਲਰ ਦੀ, ਰੈੱਡ ਮਹਿਰੂਨ ਕਲਰ ਦੀ ਆਊਗੀ ਬਾਟਮ। ਲਓ ਜੀ, ਪਿਓਰ ਕੋਟਰਾਈਜ਼, ਬਹੁਤ ਪਿਆਰੀ, ਬਹੁਤ ਸੋਹਣੀ, ਠੀਕ ਹੈ ਜੀ। ਇਹ ਤਾਂ ਸੀਗੇ ਸਾਡੇ ਕੋਟਰਾਈਜ਼ ਦੇ ਡਿਜ਼ਾਈਨ ਪੰਜ, ਸਿੰਗਲ ਸਿੰਗਲ ਪੀਸ ਆ। ਫਟਾਫਟ ਆਰਡਰ ਦੇ ਦਿਓ ਜਿਨ੍ਹਾਂ ਭੈਣਾਂ ਨੂੰ ਇਹ ਵਾਲੇ ਚਾਹੀਦੇ ਨੇ। 5 ਨੰਬਰ ਇਹ ਵਾਲਾ ਸੂਟ ਰਹੂਗਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ। ਨੈਕਸਟ ਹੁਣ ਜਿਹੜੀ ਮੈਂ ਦਿਖਾਉਣ ਲੱਗੀ ਆ, ਇਹ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਪਿਓਰ ਵੈਲਵਟ। ਬਹੁਤ ਪਿਆਰੇ ਡਿਜ਼ਾਈਨ ਆਏ ਨੇ ਇਹਦੇ ਵੀ, ਬਹੁਤ ਸੋਹਣੀ ਆਈ ਆ ਇਹ। ਮਤਲਬ ਕਿ ਜਿੰਨੇ ਵੀ ਸੂਟ ਸਾਡੇ ਕੋਲ ਅਵੇਲੇਬਲ ਹੋਏ, ਓਰੀਜਨਲ ਵੈਲਵਟ ਆ, ਪਿਓਰ ਵਾਲੀ, ਕੋਈ ਉਹ ਨਹੀਂ ਹੈਗੀ ਵੀ ਕਈ ਭੈਣਾਂ ਡਰਦੀਆਂ ਹੁੰਦੀਆਂ ਨੇ ਵੀ ਹਾਏ ਅਸੀਂ ਲੈ ਲਾਂਗੇ ਫਿਰ ਇਹ ਨਾ ਝੋਲ ਮਾਰਦੇ ਆ ਜਾਂ ਇਹ ਖੁੱਲੀ ਜਾਂਦੇ ਆ, ਇਹ ਉਹ ਚੀਜ਼ ਨਹੀਂ ਹੈਗੀ। ਪਿਓਰ ਵੈਲਵਟ ਆ, ਬਹੁਤ ਹੀ ਪਿਆਰੀ। ਜਿੱਦਾਂ ਦਾ ਸੂਟ ਸਟਿਚ ਕਰਾਉਂਗੇ ਉਦਾਂ ਦਾ ਹੀ ਪਾਉਂਗੇ, ਕਿਤੇ ਇਹਨੇ ਖੁੱਲਣਾ ਨਹੀਂ, ਕਿਤੇ ਇਹਨੇ ਝੋਲ ਨਹੀਂ ਮਾਰੀ, ਉਹ ਚੀਜ਼ਾਂ ਨਹੀਂ ਹੈਗੀਆਂ। ਬਹੁਤ ਪਿਆਰੀਆਂ ਬ੍ਰਾਂਡ ਦੀਆਂ ਸਾਰੀਆਂ ਕਲੈਕਸ਼ਨਾਂ ਨੇ। ਕਲਰ ਚੈੱਕ ਕਰੋ ਸਾਡਾ, ਬਹੁਤ ਪਿਆਰਾ, ਬਹੁਤ ਸੋਹਣਾ ਮਹਿਰੂਨ ਸ਼ੇਡ, ਬਹੁਤ ਸੋਹਣਾ ਕਲਰ ਆ, ਬਹੁਤ ਹੀ ਪਿਆਰਾ ਪਿਓਰ ਵੈਲਵਟ ਜੀ। ਜਾਣੀ ਕਿ ਕਿਆ ਕਹਿਣੇ ਅੱਜ ਦੇ ਸੂਟਾਂ ਦੇ। ਫਟਾਫਟ ਲੈ ਲਓ, ਪ੍ਰਿੰਟ ਇੰਨੇ ਸੋਹਣੇ ਆਏ ਨੇ, ਇੰਨੇ ਪਿਆਰੇ ਆਏ ਨੇ। ਸਾਰੇ ਪ੍ਰਿੰਟਾਂ ਦੇ ਪ੍ਰਾਈਸ ਤੁਹਾਨੂੰ ਸਕਰੀਨ ਤੇ ਸ਼ੋ ਹੋ ਜਾਣਗੇ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 6, 6 ਨੰਬਰ ਇਹ ਵਾਲਾ ਸੂਟ ਰਹੂਗਾ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ ਜਿਹਾ।
ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਊਂਗੀ ਜੀ ਤਿੰਨ। ਤਿੰਨ ਕਲਰ ਇਹਦੇ ਵਿੱਚ ਆਪਣੇ ਕੋਲ ਆਏ ਨੇ, ਤਿੰਨ ਆਏ ਨੇ ਲਾਈਟ ਕਲਰ। ਉਹ ਨਾ ਕਰਿਓ, ਜਿਵੇਂ ਕੋਟਰਾਈਜ਼ ਦੇ ਮੈਂ ਦੋ ਦਿਖਾਏ ਨੇ, ਇੱਕ ਲਾਈਟ ਇੱਕ ਡਾਰਕ ਚਾਰਟ, ਉਸੇ ਤਰ੍ਹਾਂ ਹੀ ਵੈਲਵਟ ਦਾ ਵੀ ਦਿਖਾਉਂਗੀ, ਕਿਉਂਕਿ ਕਈ ਭੈਣਾਂ ਫਿਰ ਗੁੱਸੇ ਹੀ ਹੋ ਜਾਂਦੀਆਂ ਨੇ ਵੀ ਤੁਸੀਂ ਡਾਰਕ ਹੀ ਲੈ ਕੇ ਆਉਂਦੇ ਹੋ, ਲਾਈਟ ਕਲਰ ਲੈ ਕੇ ਨਹੀਂ ਆਉਂਦੇ ਸਾਡੇ ਕੋਲ। ਆ ਲਓ ਜੀ, ਇਹ ਹੈਗਾ ਵਾ ਮਸਟਰਡ ਸ਼ੇਡ, ਪਿਓਰ ਵੈਲਵਟ ਦਾ ਮਸਟਰਡ ਸ਼ੇਡ। ਕਲਰ ਕੰਬੀਨੇਸ਼ਨ ਦੇਖੋ ਤੇ ਪ੍ਰਿੰਟ ਦੇਖੋ, ਛੱਡ ਹੀ ਨਹੀਂ ਹੋਣਾ ਹੈਗਾ। ਇੰਨੀ ਤਾਂ ਸਾਡੀ ਤਸੱਲੀ, ਯਾਨੀ ਕਿ ਇੰਨੇ ਸੋਹਣੇ ਆ, ਵੀਡੀਓ 'ਚ ਵੀ ਕੁਛ ਨਹੀਂ ਲੱਗਦੇ, ਕੁਛ ਵੀ ਨਹੀਂ ਹੈਗੇ। 50% ਜਾਣੀ ਕਿ ਤੁਸੀਂ ਇਹਦੀ ਗ੍ਰੇਸ ਦੇਖ ਲਿਓ, 100% ਗ੍ਰੇਸ ਤਾਂ ਤੁਹਾਡੇ ਹੱਥਾਂ 'ਚ ਆਏ ਤੇ ਇਹਦੀ ਹੋਣੀ ਆ ਡਿਜ਼ਾਈਨ ਦੀ। ਇੰਨਾ ਸੋਹਣਾ ਪ੍ਰਿੰਟ ਆ, ਇੰਨੇ ਸੋਹਣਾ ਡਿਜ਼ਾਈਨ ਆ, ਤਿੰਨੇ ਹੀ ਕਲਰ ਇਹਦੇ ਇੰਨੇ ਟੌਪ ਦੇ ਆਏ ਨੇ। ਕਲਰ ਦੀ ਕਨਫਿਊਜ਼ਨ ਹੀ ਹੋ ਜਾਣੀ ਹੈ ਵੀ ਕਲਰ ਕਿਹੜਾ ਚੱਕੀਏ, ਇੰਨੇ ਸੋਹਣੇ ਇਹਦੇ ਕਲਰ ਨੇ। ਨੰਬਰ ਰਹੂਗਾ ਜੀ 7, 7 ਨੰਬਰ ਇਹ ਵਾਲਾ ਸੂਟ ਰਹੂਗਾ। ਜਿੰਨਾ ਭੈਣਾਂ ਦੇ ਚੱਲਦੇ ਆ ਸਾਡੇ ਕੋਲ ਆਰਡਰ ਸਟਿਚਿੰਗ ਦੇ ਹਨਾ, ਜਿਹੜੀਆਂ ਫੋਰਨ 'ਚ ਬੈਠੀਆਂ ਨੇ, ਸੋ ਤੁਸੀਂ ਆਪਣੇ ਨਾਲ ਦੀ ਨਾਲ ਇਹਨਾਂ 'ਚ ਇੱਕ ਇੱਕ ਸੂਟ ਜ਼ਰੂਰ ਕਰ ਲਿਓ, ਕਿਉਂਕਿ ਬਹੁਤ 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 ਸੋਹਣੇ ਸੂਟ ਨੇ, ਬਹੁਤ ਪਿਆਰੇ। ਇਹਨਾਂ 'ਚੋਂ ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਬਹੁਤ ਸੋਹਣੀ, ਬਹੁਤ ਪਿਆਰੀ ਚੀਜ਼ ਆ। ਆ ਲਓ ਜੀ, ਨੈਕਸਟ ਕਲਰ ਦੇਖ ਲਓ। ਨਾ ਤਾਂ ਇਹ ਏਅਰ ਫੋਰਸ ਕਲਰ ਆ, ਨਾ ਇਹ ਫਰੋਜ਼ੀ ਕਲਰ ਆ, ਨਾ ਇਹ ਰਾਮਾ ਗ੍ਰੀਨ ਕਲਰ ਆ। ਬਹੁਤ ਹੀ ਰੇਅਰ, ਬਹੁਤ ਹੀ ਪਿਆਰਾ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ। ਸ਼ਾਇਦ ਤੁਹਾਡੇ ਕੋਲ ਇਹ ਏਅਰ ਫੋਰਸ ਕਲਰ ਦੇ ਵਾਂਗੂ ਆ ਰਿਹਾ ਹੋਵੇ, ਉਦਾਂ ਨਹੀਂ ਹੈਗਾ। ਏਅਰ ਫੋਰਸ ਤੇ ਗ੍ਰੀਨ ਦਾ ਕੁਝ ਮਿਕਸ ਜਿਹਾ ਕਲਰ ਆ, ਬਹੁਤ ਪਿਆਰਾ, ਬਹੁਤ ਸੋਹਣਾ, ਅਲੱਗ ਜਿਹਾ ਸ਼ੇਡ ਆਇਆ ਇਹ ਆਪਣੇ ਕੋਲੇ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਕਰ ਦਿਓ ਆਰਡਰ, ਜਿਹੜੀ ਵੀ ਭੈਣ ਨੂੰ ਜਿਹੜਾ ਵੀ ਪੀਸ ਚਾਹੀਦਾ ਵਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 8, 8 ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਇੱਕ ਸੈੱਟ ਮੈਂ ਦਿਖਾ ਦੇਵਾਂ ਥੋੜਾ ਜਿਹਾ ਲਾਈਟ ਚਾਰਟ 'ਚ, ਤਾਂ ਕਿ ਜਿਹੜੀਆਂ ਮੇਰੀਆਂ ਭੈਣਾਂ ਲਾਈਟ ਪਾਉਂਦੀਆਂ ਨੇ ਉਹ ਵੀ ਗੁੱਸੇ ਨਾ ਹੋ ਜਾਣ, ਉਹਨਾਂ ਨੂੰ ਵੀ ਮਿਲ ਜਾਣ ਜੀ ਸੂਟ, ਕਿਉਂਕਿ ਸਾਡੇ ਕੋਲ ਆਹ ਵਾਲੇ ਚਾਰਟ ਬਹੁਤ ਘੱਟ ਆਉਂਦੇ ਆ, ਬਹੁਤ ਰੇਅਰ ਆਉਂਦੇ ਆ। ਡਾਰਕ ਤਾਂ ਪਤਾ ਨਹੀਂ ਕਾਹਤੋਂ, ਡਾਰਕ ਤਾਂ ਸਾਡੇ ਕੋਲ ਬਹੁਤ ਆਉਂਦਾ, ਬਹੁਤ ਵਧੀਆ, ਤੇ ਸਾਡਾ ਰਿਸਪੌਂਸ ਵੀ ਜ਼ਿਆਦਾ ਰਹਿੰਦਾ। ਪਰ ਬਹੁਤ ਭੈਣਾਂ ਸਾਡੇ ਨਾਲ ਹੁਣ ਇਦਾਂ ਵੀ ਜੁੜੀਆਂ ਨੇ ਵੀ ਜਿਹੜੇ ਇਦਾਂ ਛੋਟਾ ਪ੍ਰਿੰਟ ਹੋਵੇ, ਜਿਵੇਂ ਇਹ ਫੋਇਲ ਪ੍ਰਿੰਟ ਆ, ਇਹ ਛੋਟਾ ਪ੍ਰਿੰਟ ਆ, ਠੀਕ ਹੈ ਜੀ। ਪ੍ਰਿੰਟਿੰਗ ਇਹ ਛੋਟੀ ਰਹੂਗੀ। ਆ ਲਓ ਜੀ, ਤੇ ਇਦਾਂ ਰਹੂਗਾ ਇਹਦਾ ਸੂਟ, ਬਹੁਤ ਪਿਆਰਾ, ਬਹੁਤ ਸੋਹਣਾ। ਇਦਾਂ ਰਹੂਗੀ ਇਹਦੇ ਨਾਲ ਬਾਟਮ, ਠੀਕ ਹੈ ਜੀ। ਇਦਾਂ ਇਹਦੀ ਬਾਟਮ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਜਿਹੜਾ ਆਪਾਂ ਪਹਿਲਾਂ ਵਾਲਾ ਡਿਜ਼ਾਈਨ ਦੇਖਿਆ, ਇਹ ਸਾਰਾ ਆਲ ਓਵਰ 5 ਮੀਟਰ ਦੇ ਉੱਪਰ ਬਣਿਆ ਹੋਇਆ ਮਤਲਬ ਕਿ ਸੂਟ। ਜਿਹੜਾ ਇਹ ਵਾਲਾ ਡਿਜ਼ਾਈਨ ਆ, ਇਹ ਨਾਲੇ ਤਾਂ ਤੁਹਾਨੂੰ ਮੈਚਿੰਗ ਮਿਲ ਰਿਹਾ, ਕਿਉਂਕਿ ਇਦਾਂ ਭੈਣਾਂ ਮੈਚਿੰਗ ਹੀ, ਇਹ ਸਾਰੀ ਜਿੰਨੀ ਵੀ ਬਾਟਮ ਆ ਨਾ, ਸਾਰੀ ਸੈਲਫ ਪ੍ਰਿੰਟਡ ਰਹੂਗੀ। ਜੇ ਤੁਹਾਨੂੰ ਪਤਾ ਚੱਲ ਰਿਹਾ ਹੋਵੇ ਵੀ ਇਹ ਸਾਰਾ ਸੈਲਫ ਪ੍ਰਿੰਟਡ ਆ, ਠੀਕ ਹੈ ਜੀ। ਸੇਮ ਫੈਬਰਿਕ ਦੀ ਬਾਟਮ ਆ, ਕੋਈ ਅਲੱਗ ਤੋਂ ਬਾਟਮ ਦਾ ਫੈਬਰਿਕ ਨਹੀਂ ਹੈਗਾ। ਬਹੁਤ ਪਿਆਰਾ, ਬਹੁਤ ਸੋਹਣਾ ਓਰੀਜਨਲ ਵੈਲਵਟ ਆ, ਇਦਾਂ ਇਹਦਾ ਪਤਾ ਲੱਗਦਾ ਹੁੰਦਾ, ਓਰੀਜਨਲ ਵਾਲੀ ਵੈਲਵਟ ਆ। ਬਹੁਤ ਸੋਹਣਾ, ਬਹੁਤ ਪਿਆਰਾ ਕਲਰ, ਬਹੁਤ ਸੋਹਣਾ ਵਾ।
ਬਹੁਤ ਸੋਹਣਾ, ਬਿਲਕੁਲ ਲਾਈਟ ਜਿਹਾ, ਮਿੱਠਾ ਜਿਹਾ, ਸਰਦਾਰੀ ਜਿਹਾ ਸ਼ੇਡ ਆ, ਠੀਕ ਹੈ ਜੀ। ਨੰਬਰ ਪੀਸ ਰਹੂਗਾ ਆਪਣਾ 9 ਨੰਬਰ, 9 ਨੰਬਰ ਇਹ ਵਾਲਾ ਪੀਸ ਰਹੂਗਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਇਹਦੇ ਵੀ ਆਪਾਂ ਤੁਹਾਨੂੰ ਤਿੰਨ ਕਲਰ ਦਵਾਂਗੇ, ਤਿੰਨੇ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਮਿਲਣਗੇ। ਆ ਲਓ ਜੀ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਆ ਵੀ ਕਲਰ ਬਹੁਤ ਸੋਹਣਾ ਜਿਹੜਾ ਆਪਾਂ ਪਹਿਲਾਂ ਖੋਲਿਆ ਹਨਾ, ਇਹ ਨਾ ਫਰੋਜ਼ੀ ਫਰੋਜ਼ੀ ਕਲਰ ਨਹੀਂ ਹੈਗਾ, ਬਹੁਤ ਸੋਹਣਾ ਕਲਰ ਆ, ਡਿਫਰੈਂਸ ਜਿਹਾ ਕਲਰ ਆ। ਪਿਸਤਾ ਕਲਰ ਵੀ ਨਹੀਂਗਾ, ਥੋੜਾ ਜਿਹਾ ਪਿਸਤਾ ਫਰੋਜ਼ੀ ਦਾ ਮਿਕਸ ਜਿਹਾ ਕਲਰ ਆ। ਇਹ ਆ ਗਿਆ ਥੋੜਾ ਜਿਹਾ ਪਿਆਜੀ ਗਾਜਰੀ ਦੀ ਟੋਨ ਤੇ ਪਿਆਜ਼। ਆ ਲਓ ਜੀ, ਇਦਾਂ ਇਹਨਾਂ ਦੇ ਕਲਰ ਤੁਹਾਨੂੰ ਪਰਫੈਕਟ ਹੁਣ ਬਿਨਾਂ ਲਾਈਟਿੰਗ ਤੋਂ ਤੁਹਾਨੂੰ ਦਿਖਣਗੇ ਇਹਨਾਂ ਦੇ ਪਰਫੈਕਟ ਕਲਰ ਕਿਹੜੇ ਨੇ। ਆਹ ਵਾਲੇ ਇਹਦੇ ਪਰਫੈਕਟ ਕਲਰ ਬਹੁਤ ਸੋਹਣੇ, ਬਹੁਤ ਪਿਆਰੇ। ਚੈੱਕ ਕਰ ਲਓ ਡਿਜ਼ਾਈਨ ਤੇ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ। ਜਿਹੜਾ ਪਹਿਲਾ ਕਲਰ ਸੀ ਉਹ ਇਦਾਂ ਸੀਗਾ। ਆਹ ਦੇਖੋ, ਇਹ ਨਾ ਪਿਸਤਾ ਨਾ ਫਰੋਜ਼ੀ ਆ, ਬਹੁਤ ਸੋਹਣਾ ਕਲਰ ਆ, ਬਹੁਤ ਹੀ ਪਿਆਰਾ ਜਿਹਾ, ਅਲੱਗ ਜਿਹਾ। ਤੇ ਇਹ ਹੈਗਾ ਵਾ ਪਿਆਜੀ ਟੋਨ ਦੇ ਉੱਪਰ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਨੰਬਰ ਇਹ ਵਾਲੇ ਪੀਸ ਦਾ ਰਹੂਗਾ ਜੀ 10, 10 ਨੰਬਰ ਇਹ ਵਾਲਾ ਸੂਟ ਰਹੂਗਾ। ਨਾਲ ਇਹਦੇ ਵੀ ਸੇਮ ਮੈਚਿੰਗ ਬਾਟਮ ਆਊਗੀ। ਸਾਰੇ ਬ੍ਰਾਂਡਡ ਆਰਟੀਕਲ ਨੇ, ਨਾਨ ਬ੍ਰਾਂਡ ਕੋਈ ਵੀ ਨਹੀਂ ਹੈਗਾ ਅੱਜ ਦੀ ਵੀਡੀਓ ਦਾ। ਬਸ ਤੁਸੀਂ ਫਟਾਫਟ 10-12 ਸੂਟ ਨੇ ਆਪਣੇ ਕੋਲੇ, ਫਟਾਫਟ ਕਲਿੱਕ ਕਰਨੇ ਐਂਡ ਆਰਾਮ ਦੇ ਨਾਲ ਚੰਗੀ ਤਰ੍ਹਾਂ ਤੁਹਾਨੂੰ ਸਾਰੇ ਕਲਰ, ਸਾਰੀ ਡਿਜ਼ਾਈਨਿੰਗ ਦਿਖਾ ਰਹੀ ਹਾਂ। ਇਹ ਵਾਲਾ ਸੈੱਟ ਮੈਚਿੰਗ ਰਹੂਗਾ, ਮੈਚਿੰਗ ਬਾਟਮ ਤੁਹਾਨੂੰ 2.5 2.5 ਦੀ ਪ੍ਰੋਪਰ ਕੱਟ ਮਿਲ ਰਹੀ ਆ। ਐਂਡ ਨੈਕਸਟ ਜਿਹੜਾ ਇਹਦੇ ਵਿੱਚ ਮਿਲ ਰਿਹਾ ਤੁਹਾਨੂੰ, ਲਓ ਸਕਿਨ ਸ਼ੇਡ, ਇਹ ਵੀ ਕਲਰ ਗੋਲਡਨ ਸਕਿਨ ਜਿਹਾ ਸ਼ੇਡ ਆ, ਇਹ ਵੀ ਕਲਰ ਬਹੁਤ ਪਿਆਰਾ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਲਓ, ਆਉਂਦੀ ਹੈ ਨਾ ਪ੍ਰਿੰਟਿੰਗ ਉੱਠ ਕੇ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ। ਇਦਾਂ ਰਹੂਗਾ ਇਹਦੀ ਬਾਟਮ, ਸੈਲਫ ਪ੍ਰਿੰਟਡ ਆ ਸਾਰੀਆਂ ਬਾਟਮਸ ਨੇ। ਬਹੁਤ ਸੋਹਣਾ, ਬਹੁਤ ਪਿਆਰੀਆਂ ਚੀਜ਼ਾਂ ਨੇ। ਫਟਾਫਟ ਲੈ ਲਓ ਸਕਰੀਨਸ਼ਾਟ। ਓਰੀਜਨਲ ਸਾਰਾ ਫੈਬਰਿਕ ਰਹੂਗਾ, ਓਰੀਜਨਲ ਬ੍ਰਾਂਡ ਰਹੂਗਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 11, 11 ਨੰਬਰ ਇਹ ਵਾਲਾ ਸੂਟ ਰਹੂਗਾ ਸਾਡਾ ਅੱਜ ਦਾ। ਲਓ ਜੀ, ਇਹ ਸੀਗੀ ਅੱਜ ਦੀ ਸਾਡੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।